ਨਾ ਜਦੋਂ ਵਾਹੁੰਦੇ ਆਪਾਂ ਤਸੱਲੀ ਬਖਸ਼ ਈ ਵਾਹੁੰਦੇ, ਏਦਾਂ ਫਿਰ ਨਜ਼ਾਰਾ ਜਿਹਾ ਨਹੀਂ ਆਉਂਦਾ ਨਾ। ਪਤਾ ਲੱਗੇ ਨਾ ਆਲੇ ਦੁਆਲੇ, ਫਿਰ ਪਤਾ ਲੱਗਦਾ ਹੁੰਦਾ ਜਦੋਂ ਮੈਂ ਵਾਹੁੰਦਾ ਹੁੰਦਾ ਕਿ ਖੱਤਾ ਕੋਈ ਵਾਹ ਰਿਹਾ ਨਾ, ਫਿਰ ਰਾੜ ਜਿਹਾ ਤਾਂ ਪਵੇ ਨਾ ਮਾੜਾ ਜਿਹਾ, ਏਦਾਂ ਫਿਰ ਸਲਿੱਪਾਂ ਜਿਹੀਆਂ ਕੱਢਦਾ ਰਹਿੰਦਾ। ਦੋਨੇ ਲੀਵਰ ਥੱਲੇ, ਪਹਿਲਾ ਹਾਈ। ਜਿਹੜਾ ਕਹਿੰਦਾ ਹੁੰਦਾ, ਇੱਥੇ ਹੀ ਕੈਨੇਡਾ, ਇੱਥੇ ਹੀ ਅਮਰੀਕਾ, ਇੱਥੇ ਹੀ ਦੁਬਈ ਜਾਣਾ। ਆ ਉਹ ਇੱਥੇ ਹੀ ਰਹਿ ਜਾਣਾ, ਕੁਛ ਨਹੀਂ ਜਾਣਾ ਨਾਲ। ਪਰਲੇ ਹਜੇ ਕੁਛ ਸਹੀ ਆ, ਇਹ ਇਹਨੂੰ ਵਾਹੁਣਾ ਪੈਣਾ, ਵਾਹ ਕੇ ਬੀਜਣਾ ਪੈਣਾ। ਇਹਨੂੰ ਬਾਅਦ ਚ ਵਾਹੁੰਦੇ ਆ, ਪਹਿਲਾਂ ਪਰਲਾ ਵਾਹ ਲਈਏ। ਜਿੱਦਣ ਇਹ ਮੱਕੀ ਬੀਜੀ ਸੀਗੀ ਨਾ ਆਪਾਂ, ਇਹ ਆ ਜਿੱਦਾਂ ਸੁੱਕ ਗਿਆ ਨਾ, ਆਹ ਦੇ, ਆਹ ਸੁੱਕਣ ਲੱਗ ਪਿਆ ਸੀ। ਇਹ ਹੁਣ ਦੁਬਾਰਾ ਬੰਨ੍ਹਿਆ ਨਾ, ਦੇਖੋ ਪੱਟ ਦੇਖੋ ਕਿੱਦਾਂ ਜਿੱਦਾਂ ਭਾਖੜੇ ਦਾ ਬੰਨ੍ਹ ਹੁੰਦਾ ਨਾ, ਉਹ ਹਿਸਾਬ ਨਾਲ ਬੰਨ੍ਹਿਆ ਆ। ਇਹਦਾ ਭਾਖੜਾ ਟੁੱਟ ਜੂ, ਇਹ ਨਹੀਂ ਕਦੀ ਟੁੱਟੂ। ਭਾਖੜਾ ਟੁੱਟਣ ਦੇ ਚਾਂਸ ਹੈਗੇ ਅਜੇ। ਇੱਕ ਇਹ ਦਿਖਾਈ ਦੇਵਾਂ, ਗਹਿਰ ਜੀ ਫੇਰ ਉੱਠਦੀ ਆ। ਤੇ ਜੇ ਫੇਰ ਮਤਲਬ ਏਦਾਂ ਦਾ ਕੋਈ ਚੱਕਰ ਬਣਦਾ ਤੇ ਘਬਰਾਉਣਾ ਨਹੀਂ, ਬਸ ਏਦਾਂ ਹੀ ਪਿਆਰ ਬਣਾਈ ਰੱਖਿਓ, ਵਾਹ ਕੇ ਫੇਰ ਬੀਜ ਦੇਣੀ ਆ ਆਪਾਂ ਦੁਬਾਰਾ, ਪਰ ਘਬਰਾਉਣਾ ਨਹੀਂ, ਹੈ ਨਾ।
ਵੈਸੇ ਇਲਾਕਾ ਕਿਹੜਾ ਆਪਣਾ?
ਮੁਜ਼ੱਫਰਪੁਰ।
ਕਿੱਦਾਂ Mittro, ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੜੇ ਚਿਰਾਂ ਬਾਅਦ ਵੀਡੀਓ ਬਣਾਉਣ ਲੱਗਿਆ ਮੈਂ, ਡਾਊਨਲੋਡ ਕਰਨ ਲੱਗਿਆ। ਬੜੇ ਦਿਨਾਂ ਬਾਅਦ ਵੀਡੀਓ ਸ਼ੁਰੂ ਕੀਤੀ ਹੈ ਨਾ। ਤੁਸੀਂ ਵੀ ਕਹਿਣਾ ਈਦ ਦਾ ਚੰਨ ਹੀ ਹੋ ਗਿਆ ਨਾ ਇੱਕ ਹਿਸਾਬ ਦਾ। ਕਹਿਣ ਤੋਂ ਭਾਵ ਵਿੱਚ ਨਾ ਮਤਲਬ ਡਿਲੇ ਬਹੁਤ ਹੋ ਰਹੀ ਹੈ ਨਾ ਵੀਡੀਓ ਤੇ। ਜਿੱਦਾਂ ਅੱਗੇ ਤਾਂ ਆਪਾਂ ਦਿਹਾੜੀ ਦਾ ਦੋ ਦੋ ਸੁੱਟ ਦਈ ਦੀਆਂ ਸੀ ਨਾ, ਹੁਣ ਥੋੜ੍ਹਾ ਜਿਹਾ ਵਿੱਚ ਘੱਟ ਆ, ਵਿੱਚ ਨਾਗੇ ਪੈਣ ਡਏ ਆ ਨਾ ਵੀਡੀਓ ਦੇ। ਤੇ ਉਹ ਪਤਾ ਚੱਕਰ ਕੀ ਆ, ਮਤਲਬ ਟਰਾਲੀ, ਗੰਨੇ ਵਾਲੀ ਟਰਾਲੀ, ਜਿਹਦਾ ਮਤਲਬ ਟਰੈਕਟਰ ਜਿਹੜੇ ਬੀਜਦੇ ਗੰਨੇ, ਉਹਨਾਂ ਨੂੰ ਤਾਂ ਪਤਾ ਹੋਣਾ ਨਾ, ਜਦੋਂ ਮਤਲਬ ਜੇ ਤਾਂ ਖੱਤੇ 'ਚੋਂ ਮਤਲਬ ਗੇੜਾ ਫੜ ਗਿਆ ਟਰੈਕਟਰ, ਮਤਲਬ ਚੱਕਰ ਫੜ ਗਿਆ ਨਾ ਗੇੜੇ, ਫੇਰ ਤਾਂ ਮਤਲਬ ਨਿਕਲ ਗਈ ਬਾਹਰ, ਹੈ ਨਾ। ਜੇ ਇੱਕ ਵਾਰੀ ਖੜ੍ਹ ਗਈ ਤਾਂ ਫੇਰ ਤਾਂ ਰਹਿ ਗਈ, ਭਾਵੇਂ ਫੇਰ JCB ਵੀ ਸੱਦ ਲਓ, ਹੈ ਨਾ, ਫੇਰ ਨਹੀਂ ਹਿਲਦੀ ਹੁਲਦੀ, ਹੈ ਨਾ। ਉਹੀ ਹਿਸਾਬ ਕਿਤਾਬ ਆ ਸਮਝ ਲਓ। ਜੇ ਤਾਂ ਮਤਲਬ ਮੈਂ ਵੀਡੀਓ ਬਣਾਉਂਦਾ ਰਵਾਂ ਨਾ, ਬਣਾਉਂਦਾ ਰਵਾਂ, ਫੇਰ ਤਾਂ ਆਪਾਂ ਦਿਹਾੜੀ ਦੀਆਂ ਦੋ ਤਿੰਨ ਲਾਹ ਮਾਰੀ ਦੇ ਆ ਨਾ। ਜੇ ਫੇਰ ਮਤਲਬ ਚਲੋ ਕੱਲ੍ਹ ਨੂੰ ਬਣਾਉਂਦੇ ਆ ਤਾਂ ਮੂਡ 'ਤੇ ਡਿਪੈਂਡ ਆ, ਜੀ ਨਹੀਂ ਕਰਿਆ ਨਾ ਤਾਂ ਕੱਲ੍ਹ ਨੂੰ ਬਣਾਉਂਦੇ ਆ ਆਪਾਂ, ਚਲੋ ਕੱਲ੍ਹ ਨੂੰ ਨਹੀਂ ਤਾਂ ਪਰਸੋਂ ਨੂੰ ਬਣਾ ਲਵਾਂਗੇ ਨਾ, ਚਲੋ ਛੱਡੋ ਰਹਿਣ ਦਿਓ। ਫੇਰ ਮਤਲਬ ਜੇ ਰਹਿ ਗਈ ਤਾਂ ਰਹਿ ਗਈ ਨਾ। ਜੇ ਤਾਂ ਗੇੜੇ ਫੜ ਗਿਆ ਇੱਕ ਵਾਰੀ, ਫੇਰ ਤਾਂ ਦੋ ਤਿੰਨ ਦਿਹਾੜੀ ਦੀਆਂ ਲਾਹ ਮਾਰੀ ਦੀ ਆ, ਬਣਾਈ ਦੀ ਆ, 10 ਕੁ ਮਿੰਟ ਹੀ ਲਾਉਂਦਾ ਹੁੰਦਾ ਬਣਾ ਕੇ, ਇੰਨੇ 'ਚ ਆਪਾਂ ਪਰੇ ਮਾਰੀ ਦੀ ਆ ਨਾ। ਮਤਲਬ ਗੱਲ ਸਾਰੀ ਮੂਡ ਤੇ ਆ ਨਾ, ਮਤਲਬ ਜੇ ਮੂਡ ਹੋਵੇ ਤਾਂ ਫੇਰ ਆਪਾਂ ਬਣਾਈ ਦੀ ਆ, ਫੇਰ ਨਹੀਂ ਤਾਂ ਫੇਰ ਤਾਂ ਕੱਲ੍ਹ ਨੂੰ ਬਣਾ ਲਾਂਗੇ, ਪਰਸੋਂ ਨੂੰ ਬਣਾ ਲਾਂਗੇ, ਚਲੋ ਨਹੀਂ ਚੌਥ ਨੂੰ ਬਣਾ ਲਾਂਗੇ, ਹੈ ਨਾ। ਏਦਾਂ ਫੇਰ ਕਮ ਰਹਿ ਜਾਂਦਾ। ਹੁਣ ਆਪਾਂ ਕੋਸ਼ਿਸ਼ ਕਰਨੀ ਅੱਗੇ ਵਾਂਗੂ ਦਿਹਾੜੀ ਦਾ ਦੋ ਦੋ ਸੁੱਟਿਆ ਕਰਨੀ, ਹੈ ਨਾ, ਖਿੱਚ ਕੇ ਰੱਖਣਾ ਕੰਮ ਪੂਰਾ। ਬਾਕੀ ਵੀਡੀਓ ਦਾ ਤੁਸੀਂ ਟਾਈਟਲ ਤੇ ਥੰਬਨੇਲ ਤਾਂ ਦੇਖ ਹੀ ਲਿਆ ਹੋਣਾ ਨਾ, ਮੱਕੀ ਬੀਜੀ ਸੀਗੀ ਆਪਾਂ ਤੇ ਉਹ ਖਰਾਬ ਹੋ ਗਈ, ਹੈ ਨਾ। ਤੇ ਘਬਰਾਉਣਾ ਨਹੀਂ, ਵਾਹ ਕੇ ਆਪਾਂ ਦੁਬਾਰਾ ਬੀਜਣੀ ਹੈ ਤੇ ਬਸ ਏਦਾਂ ਹੀ ਪਿਆਰ ਬਣਾਈ ਰੱਖਿਓ, ਹੈ ਨਾ, ਦੁਬਾਰਾ ਆਪਾਂ ਦੁਬਾਰਾ ਬੀਜ ਦੇਣੀ, ਬਸ ਘਬਰਾਉਣਾ ਨਹੀਂ ਗਾ ਨਾ। ਆਪਣੇ ਆਲ ਵਰਲਡ ਦੇ ਲੋਕ ਆਪਾਂ ਨੂੰ ਦੇਖਦੇ ਆ ਨਾ। ਇੱਕ ਪਾਕਿਸਤਾਨ ਤੋਂ ਮੈਨੂੰ ਮੈਸੇਜ ਆਇਆ ਉੱਧਰੋਂ, ਆਪਣੇ ਲਾਹੌਰ ਵੱਲੋਂ, ਪਤਾ ਨਹੀਂ ਚੱਕ, ਪਤਾ ਨਹੀਂ ਕਿਹੜਾ ਪਿੰਡ ਸੀ ਨਾ ਇਹਦਾ, ਚੱਕ ਕੁਛ ਸੀਗਾ। ਤੇ ਮਤਲਬ ਕਹਿੰਦੇ ਅਸੀਂ ਤੁਹਾਡੀ ਵੀਡੀਓ ਦੇਖਦੇ ਹਾਂ, ਮਤਲਬ ਵਧੀਆ ਲੱਗਦੇ ਆ ਨਾ। ਬਸ ਏਦਾਂ ਹੀ ਪਿਆਰ ਬਣਾਈ ਰੱਖਿਓ। ਵਾਹ ਕੇ ਹੁਣ ਦੁਬਾਰਾ ਆਪਾਂ ਬੀਜਣੀ ਆ ਤੇ ਐਵੇਂ ਥੋੜ੍ਹੀ ਆਲ ਵਰਲਡ ਦੇ ਲੋਕ ਦੇਖਦੇ ਆਪਾਂ ਨੂੰ, ਹੈ ਨਾ। ਤੇ ਚਲੋ ਪਹਿਲਾਂ ਆਹ ਸ਼ਿਕੰਜਾ ਲਾ ਲਈਏ, ਪਿੱਛੇ ਪਾਇਆ ਨਾ, ਤੁਹਾਨੂੰ ਪਤਾ ਸ਼ਿਕੰਜਾ 50,000 ਲੱਗਾ ਇਹ ਤੇ।
ਤੇ ਹਲ ਪਾ ਲਈਏ ਤੇ ਫੇਰ ਕਰੀਏ ਸ਼ੁਰੂ। ਇੱਕ ਯਾਰ ਹੋਰ ਬਹੁਤ ਬਿੱਗ ਇਸ਼ੂ ਆ ਨਾ, ਮੇਨ ਪ੍ਰੋਬਲਮ ਆ ਚੱਕਰ, ਇਹ ਹਵਾ ਟਾਇਰਾਂ 'ਚ ਫੇਰ ਭਰਾਈ ਆ। ਹੁਣ ਅੱਜ ਗੰਨੇ ਛਿੱਲਦੇ ਆ ਬਈ, ਇਹ ਲੱਦਣੀ ਆ ਸ਼ਾਮ ਨੂੰ ਟਰਾਲੀ ਫੇਰ, ਹੈ ਨਾ, ਉਹਦੇ ਕਰਕੇ ਹਵਾ ਬਹੁਤ ਦੇ ਵਿੱਚ ਟਾਇਰਾਂ ਦੇ, ਇਹ ਬਹੁਤ ਚੱਕਰ ਆ। ਫੇਰ ਹੁਣ ਵਾਹੁਣਾ ਜਾ ਕੇ ਫੇਰ ਕਢਾਉਣੀ ਵਾਹੁਣੀ, ਉਹ ਬਹੁਤ ਚੱਕਰ ਪੈ ਜਾਂਦਾ ਨਾ, ਮਤਲਬ ਬਿੱਗ ਇਸ਼ੂ ਆ ਇਹ, ਇੱਕ ਸਮੱਸਿਆ ਆ। ਹੁਣ ਇੱਦਾਂ ਹੀ ਵਾਹ ਦੇਣਾ ਇੱਦਾਂ ਫੇਰ ਮੇਰੇ ਹਿਸਾਬ ਨਾਲ ਹੁਣ ਗੰਨਿਆਂ ਕਰਕੇ ਇਹ 'ਚ ਹਵਾ 20 ਪਾਉਂਡ ਤੋਂ ਪਲੱਸ ਹੀ ਆ, ਮਤਲਬ 20-22 ਹੋਣੀ ਹੈ ਨਾ, ਚਾਹੀਦੀ ਆਪਾਂ ਨੂੰ। ਅੱਵਲ ਤਾਂ 18 ਕਹਿੰਦੇ, ਆਪਾਂ ਤਾਂ 16-15 ਇੰਨੀ ਕੁ ਮੈਂ ਰਖਾਉਂਦਾ ਹੁੰਦਾ ਨਾ, ਫੇਰ ਮਤਲਬ ਐਨ ਗ੍ਰਿਪ ਆ ਇਹਦੇ। ਆਹ ਗੁੱਲੀ ਲੱਗਣ ਨਹੀਂ ਡਈ ਪੂਰੀ ਵਿੱਚ ਨਾ, ਹਵਾ ਜ਼ਿਆਦਾ ਇਹਦੇ ਵਿੱਚ ਚਵਲ ਪੈਂਦੀ। ਇਹ ਪੂਰੀ ਐਨ ਗ੍ਰਿਪ ਬਣਨੀ ਚਾਹੀਦੀ ਇੱਦਾਂ। ਹੁਣ ਸਲਿੱਪਾਂ ਜਿਹੀਆਂ ਇਹਨੇ ਕੱਢੀ ਜਾਣੀਆਂ, ਪਰ ਫੇਰ ਵੀ ਹੁਣ ਇੱਦਾਂ ਹੀ ਆਪਾਂ ਵਾਹ ਦੇਣਾ। ਤੇ ਤੁਹਾਨੂੰ ਬਾਕੀ ਪਤਾ ਹੀ ਆ ਨਾ, ਜਦੋਂ ਵਾਹੁੰਦੇ ਆਪਾਂ ਤਸੱਲੀ ਬਖਸ਼ ਹੀ ਵਾਹੁੰਦੇ, ਇੱਦਾਂ ਫੇਰ ਨਜ਼ਾਰਾ ਜਿਹਾ ਨਹੀਂ ਆਉਂਦਾ ਨਾ। ਉਹ ਪਤਾ ਲੱਗੇ ਨਾ ਆਲੇ ਦੁਆਲੇ, ਫੇਰ ਪਤਾ ਲੱਗਦਾ ਹੁੰਦਾ ਜਦੋਂ ਮੈਂ ਵਾਹੁੰਦਾ ਹੁੰਦਾ ਕਿ ਖੱਤਾ ਕੋਈ ਵਾਹ ਰਿਹਾ ਨਾ, ਫੇਰ ਰਾੜ ਜਿਹਾ ਤਾਂ ਪਵੇ ਨਾ ਮਾੜਾ ਜਿਹਾ, ਇੱਦਾਂ ਫੇਰ ਸਲਿੱਪਾਂ ਜਿਹੀਆਂ ਕੱਢਦਾ ਰਹਿੰਦਾ। ਤੇ ਜਦੋਂ ਹੁੰਦੇ ਆਪਾਂ ਪੂਰੇ ਤਸੱਲੀ ਬਖਸ਼ ਹੀ ਆ ਨਾ, ਫੇਰ ਤੇਲ ਤੂਲ ਨਹੀਂ ਦੇਖਦਾ ਹੁੰਦਾ ਮੈਂ ਜਦੋਂ ਫੇਰ ਵਾਹੁਣਾ, ਮਤਲਬ ਹਲ ਥੱਲੇ ਨੂੰ ਜਾਂਦੇ ਰਹੇ, ਤਾਂ ਬੁਲਟ ਵਿਛ ਕੇ ਚੱਲਦਾ ਪਿਆ, ਉੱਦਾਂ ਹੀ ਚੱਲਿਆ ਨਾ। ਤੇਲ ਲੀਟਰ ਭਾਵੇਂ ਵੱਧ ਖਾ ਜਾਵੇ, ਪਰ ਕੰਮ ਪੂਰਾ ਤਸੱਲੀ ਵਾਲਾ ਹੋਵੇ ਨਾ। ਜਿੱਦਾਂ ਕਹਿੰਦੇ ਸਿਆਣੇ ਕਹਿੰਦੇ ਹੁੰਦੇ ਆ, ਰੱਜ ਕੇ ਖਾ, ਨਹੀਂ, ਦੱਬ ਕੇ ਵਾਹ ਤੇ ਰੱਜ ਕੇ ਖਾ ਨਾ, ਉਹੀ ਚੀਜ਼ ਨੂੰ ਮੈਂ ਫੋਲੋ ਕਰਦਾ ਹੁੰਦਾ। ਚਲੋ ਹਲ ਪਾ ਲਈਏ ਤੇ ਫੇਰ ਚੱਲਦੇ ਆਂ ਨਾ, ਬਸ ਘਬਰਾਉਣਾ ਨਹੀਂ, ਇੱਦਾਂ ਹੀ ਪਿਆਰ ਬਣਾਈ ਰੱਖਣਾ। ਆਹ ਦੇਖੋ, ਇੱਦਾਂ ਐਨ ਸੁੱਕ ਗਈ। ਇਹ ਖੇਤ ਜ਼ਿਆਦਾ ਆ, ਉਹ ਪਰਲੇ ਹਜੇ ਕੁਛ ਸਹੀ ਆ। ਇਹ ਐਨ ਵਾਹੁਣਾ ਪੈਣਾ, ਵਾਹ ਕੇ ਬੀਜਣਾ ਪੈਣਾ। ਇਹਨੂੰ ਬਾਅਦ ਚ ਵਾਹੁੰਦੇ ਆ, ਪਹਿਲਾਂ ਪਰਲਾ ਵਾਹ ਲਈਏ। ਐਨ ਸੁੱਕ ਹੀ ਗਈ। ਆਹ ਕੁਛ ਠੀਕ ਆ ਹਜੇ। ਆਹ ਵੀ ਹਜੇ ਕੁਛ ਠੀਕ ਆ ਹਜੇ ਤੱਕ ਤਾਂ, ਵਿੱਚ ਵਿੱਚ ਇਹ ਵੀ ਸੁੱਕੇ ਆ। ਆਹ ਵਾਹੁਣਾ ਹੁਣ। ਇਹਨੂੰ ਕੀਤਾ ਸੀ ਉਦਣ ਸਮਤਲ ਕੀਤਾ ਸੀ, ਥੋੜ੍ਹਾ ਜਿਹਾ ਲੇਜ਼ਰ ਕਰਾਇਆ ਸੀ ਇਹ। ਦੋਨੇ ਲੀਵਰ ਥੱਲੇ, ਪਹਿਲਾ ਹਾਈ। ਉਹ ਪਰਲੇ ਕੋਈ ਠੀਕ ਆ, ਆਹ ਏਦਾਂ ਸੁੱਕ ਗਿਆ ਸੀ ਐਨ ਕੰਮ। ਤੇ ਦੁਬਾਰਾ ਬੀਜਣੀ ਪੈਣੀ ਹੁਣ ਵਾਹ ਕੇ। ਲੋ ਵੀ Mittro, ਵਾਹ ਕੇ ਦੁਬਾਰਾ ਬੀਜਤੀ। ਅੱਜ ਇਹਦੇ ਸਿਰੇ ਲਾਉਣੇ ਆ ਨਾ, ਸਿਰੇ ਬੰਨ੍ਹਣੇ ਆ। ਤੇ ਇਹਦੇ ਤਾਂ ਚਲੋ ਕੱਲ੍ਹ ਨੂੰ ਬੰਨ੍ਹਾਂਗੇ ਹਨਾ, ਆਹ ਵਾਹ ਕੇ ਬੀਜੀ ਸੀ। ਉਹ ਪਰਲੇ ਪਰੇ ਤੋਂ ਸ਼ੁਰੂ ਕਰਦੇ ਆ।
ਆਹ ਬਾਕੀ ਦਾ ਬਚਾਅ ਰਹਿ ਗਿਆ। ਉੱਪਰ ਇਹ ਵੀ ਬੀਜੀ ਆ ਨਾ, ਉਹ ਰਹਿ ਗਿਆ ਸੀਗਾ ਥੈਂ ਕੁਛ। ਤੇ ਉੱਧਰੋਂ ਬੰਨ੍ਹਦੇ ਆਉਂਦੇ, ਇਹਨੂੰ ਫਿਰ ਕੱਲ੍ਹ ਨੂੰ ਬੰਨਾਂਗੇ। ਮਤਲਬ ਸਾਰਾ ਕੁਛ ਅੱਜ ਹੀ ਥੋੜ੍ਹੀ ਕੰਮ ਨਿਬੇੜ ਦੇਣਾ, ਕੱਲ੍ਹ ਵੀ ਕੁਛ ਬਚਾਉਣਾ ਆ। ਤੇ ਪਹਿਲਾਂ ਉਹ ਬੰਨ੍ਹ ਲਈਏ, ਕੰਮ ਨਿਬੇੜ ਲਈਏ, ਤੇ ਫਿਰ ਬਾਅਦ 'ਚ ਤੁਹਾਨੂੰ ਦੱਸਦੇ ਨਾ ਕੀ ਚੱਕਰ ਕੀ ਪਿਆ ਨਾ, ਕਾਹਤੇ ਵਾਹੁਣੀ ਪਈ, ਫਿਰ ਦਿਖਾਉਂਦੇ ਆ ਤੁਹਾਨੂੰ। ਆਹ ਮਾੜਾ ਜਿਹਾ ਹੁਣ ਸਿਰੇ ਬੰਨ੍ਹਦੀ ਆ ਨਾ ਮਤਲਬ, ਤੇ ਬਾਕੀ ਉੱਧਰਲੀ ਉਹ ਕੁਛ ਬਚ ਗਈ ਆ ਨਾ, ਉਹ ਪਰਲੀ ਵੀ ਤੇ ਉਹ ਵੀ, ਉਹ ਕੁਛ ਠੀਕ ਆ, ਉਹ ਰੱਖ ਲਈ ਆਪਾਂ ਇੱਦਾਂ ਹੀ। ਤੇ ਇਹ ਬਾਅਦ 'ਚ ਹੁਣ ਵਾਹ ਕੇ ਬਾਅਦ ਦੁਬਾਰਾ ਬੀਜਣੀ ਪੈ ਗਈ ਨਾ ਉਹ ਪਰਲੀ ਵੀ। ਇਹ ਤਾਂ ਸੱਚ ਬੀਜੀ ਹੋਈ ਐਤਕੀਂ ਆ, ਮਤਲਬ ਇਹ ਲੇਜ਼ਰ ਕੀਤਾ ਸੀ ਨਾ ਦੁਬਾਰਾ, ਰਹਿ ਗਿਆ ਸੀਗਾ ਆਲੂਆਂ ਵਾਲਾ ਸੀ। ਇਹ ਲੇਜ਼ਰ ਕਰਕੇ ਬੀਜੀ, ਥੋੜ੍ਹਾ ਸਮਤਲ ਕਰਨ ਵਾਲਾ ਸੀਗਾ, ਤੇ ਪਰਲੀ ਦੁਬਾਰਾ ਪੱਟ ਕੇ ਬੀਜੀ ਆ। ਮੈਂ ਤੁਹਾਨੂੰ ਇਹੀ ਕਹਿਣ ਲੱਗ ਪਿਆ, ਤੁਹਾਨੂੰ ਕਿਹੜਾ ਪਤਾ ਲੱਗਣਾ ਸੀ, ਪਰ ਮੈਂ ਕਿਹਾ ਸੱਚ ਬੋਲਣਾ। ਇਹ 10-10 ਦੇ ਬੰਨ੍ਹੀ ਦੇ ਆਪਾਂ, ਫਿਰ ਪਹਿਲਾਂ ਪਾਣੀ ਹੁੰਦਾ ਨਾ, ਫਿਰ ਮਤਲਬ ਬਾਹਲਾ ਚੜ੍ਹ ਕੇ ਨਾ ਲੱਗੇ ਨਾ, ਉਦੋਂ ਬਾਅਦ ਤਾਂ ਫਿਰ ਤਾਂ ਖੁੱਲ੍ਹਾ ਹੀ ਚੱਲਦਾ ਹੁੰਦਾ ਕੰਮ ਨਾ, ਖੁੱਲ੍ਹੇ ਸੱਦੇ ਹੋ ਜਾਂਦੇ ਆ ਇੱਕ ਹਿਸਾਬ ਦੇ। ਮੈਂ ਮਿੰਟ ਇਹਨੂੰ ਮੈਂ ਅੱਧਾ ਕੁ ਘੰਟਾ ਹੀ ਲਾਉਣਾ ਬਿਨਾਂ ਨੌਨ ਸਟਾਪ। ਤੁਹਾਨੂੰ ਪਹਿਲਾਂ ਵੀ ਦੱਸਿਆ ਨਾ, ਇੱਕ ਵੀਡੀਓ 'ਚ ਅੱਗੇ ਦੱਸਿਆ ਕਿ ਜਿਹੜੇ ਕੰਮ ਨੂੰ ਹੱਥ ਪਾ ਲਿਆ ਫਿਰ ਸੱਡੀ ਦਾ ਸਿਰੇ ਚੜ੍ਹ ਗਿਆ ਨਾ, ਤੇ ਬਸ ਨੌਨ ਸਟਾਪ ਹੀ ਕੰਮ ਚੱਲਣਾ। ਬਸ ਇੱਧਰੋਂ ਐਂ ਜਾਣਾ ਮੈਂ ਬੰਨ੍ਹਦੇ ਨੇ, ਉੱਧਰੋਂ ਇੱਦਾਂ ਬੰਨ੍ਹਦੇ ਇੱਧਰ ਨੂੰ ਆ ਜਾਣਾ, ਤੇ ਉਹ ਪਰਲਾ ਫਿਰ ਬਾਅਦ 'ਚ ਕੱਲ੍ਹ ਨੂੰ ਕਰ ਦੇਵਾਂਗੇ ਹੈ ਨਾ। ਅੱਜ ਦਾ ਕੰਮ ਇੰਨਾ ਕੁ ਕਰਨਾ ਆਪਾਂ। ਇਹ ਅੱਜ ਦਾ ਕੰਮ ਹੈ ਨਾ, ਉਹ ਕੱਲ੍ਹ ਤੇ, ਜਿੱਦਾਂ ਕਹਿੰਦੇ ਹੁੰਦੇ ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡੋ ਹੈ ਨਾ। ਠੀਕ ਆ, ਉਹ ਵੀ ਗੱਲ 'ਚ ਪੁਆਇੰਟ ਹੈਗਾ ਆ ਨਾ ਮਤਲਬ, ਪਰ ਮੈਂ ਕਹਿੰਦਾ ਹੁੰਦਾ ਜਿੱਦਾਂ ਮਤਲਬ ਜਿਹੜਾ ਅੱਜ ਦਾ ਕੰਮ ਅੱਜ ਦਾ ਕਰੋ, ਜਿਹੜਾ ਕੱਲ੍ਹ ਦਾ ਉਹ ਕੱਲ੍ਹ ਤੇ ਛੱਡ ਦਿਓ, ਕੱਲ੍ਹ ਦਾ ਕੱਲ੍ਹ ਨੂੰ ਦੇਖੀ ਜਾਊ ਹੈ ਨਾ, ਅੱਜ ਦਾ ਅੱਜ ਕਰੋ ਹੈ ਨਾ। Mittro ਵੀ ਵੱਜ ਗਏ ਸਿਰੇ, ਆਪਾਂ ਉੱਧਰਲੀ ਸਾਈਡ ਤੋਂ ਸ਼ੁਰੂ ਹੋਏ ਸੀ, ਉੱਧਰੋਂ ਸਾਰੀ ਸਾਈਡ ਬੰਨ੍ਹਦੇ ਆ ਕੇ ਫਿਰ ਉਹ ਵਿੱਚੋਂ ਆੜ ਵਾਲੀ ਸਾਈਡ ਬੰਨ੍ਹੀ, ਫਿਰ ਇੱਧਰੋਂ ਆੜ ਵਾਲੀ ਸਾਈਡ ਬੰਨ੍ਹੀ, ਫਿਰ ਹੁਣ ਇੱਧਰੋਂ ਕਿਆਰੀਆਂ ਪਾ ਤੀਆਂ ਨਾ, ਤੇ ਕੰਮ ਫਿਨਿਸ਼ ਆ। ਉਹ ਪਰਲਾ ਫਿਰ ਕੱਲ੍ਹ ਨੂੰ ਦੇਖਿਆ ਜਾਊ ਨਾ, ਕੱਲ੍ਹ ਦਾ ਕੰਮ ਜਿੱਦਾਂ ਕੱਲ੍ਹ ਤੇ ਛੱਡੋ, ਅੱਜ ਦਾ ਅੱਜ ਕਰੋ। ਜਿੱਦਾਂ ਤੁਸੀਂ ਹੈ ਨਾ ਕੋਈ ਮਤਲਬ ਧਾਰਮਿਕ ਗ੍ਰੰਥ ਜਾਂ ਕੋਈ ਵੀ ਸਿੱਖਿਆ ਵਾਲੀ ਚੀਜ਼ ਪੜ੍ਹੋਗੇ, ਉਹ ਸਾਰਿਆਂ 'ਚ ਇਹੀ ਲਿਖਿਆ ਆ। ਤੁਸੀਂ ਕੋਈ ਵੀ ਮਤਲਬ ਦੇਖੋਗੇ ਨਾ ਕੰਮ ਦੀ ਚੀਜ਼, ਉਹ 'ਚ ਕਹਿੰਦੇ ਮਤਲਬ ਕੱਲ੍ਹ ਕਿਸੇ ਨੇ ਨਹੀਂ ਦੇਖਿਆ ਨਾ, ਇਸ ਕਰਕੇ ਕੱਲ੍ਹ ਦਾ ਕੱਖ ਨਹੀਂ ਪਤਾ ਕੀ ਹੋਣਾ ਨਾ। ਕੱਲ੍ਹ ਦਾ ਕੰਮ ਕੱਲ੍ਹ ਤੇ ਛੱਡੋ, ਅੱਜ ਦਾ ਅੱਜ ਕੰਮ ਕਰੋ ਨਾ। ਇੱਥੇ ਹੀ ਰਹਿ ਜਾਣਾ ਸਭ ਕੁਛ, ਜਿੱਦਾਂ ਕਹਿੰਦੇ ਇੱਥੇ ਹੀ ਰਹਿ ਜਾਣਾ ਸਾਰਾ ਕੁਛ ਹੀ। ਜਿੱਦਾਂ ਕਹਿੰਦਾ ਹੁੰਦਾ, ਇੱਥੇ ਹੀ ਕੈਨੇਡਾ, ਇੱਥੇ ਹੀ ਅਮਰੀਕਾ, ਇੱਥੇ ਹੀ ਦੁਬਈ ਹੈ ਨਾ, ਸਭ ਕੁਛ ਇੱਥੇ ਹੀ ਰਹਿ ਜਾਣਾ, ਕੁਛ ਨਹੀਂ ਜਾਣਾ ਨਾਲ। ਬਸ ਇੰਨੀ ਕੁ ਵੀਡੀਓ ਸੀਗੀ ਹੈ ਨਾ, ਫਿਰ ਇੱਥੇ ਵਲੌਗ ਆਪਾਂ ਖਤਮ ਕਰਦੇ ਹਾਂ। ਨਹੀਂ ਸੱਚ, ਮੇਨ ਵਜ੍ਹਾ ਤਾਂ ਤੁਹਾਨੂੰ ਦੱਸੀ ਨਾ ਕਿ ਪ੍ਰੋਬਲਮ ਕੀ ਪਈ ਹੈ ਨਾ, ਖਰਾਬ ਕਾਹਤੇ ਹੋ ਗਈ, ਕਾਹਤੇ ਆਪਾਂ ਪੱਟ ਕੇ ਦੁਬਾਰਾ ਬੀਜਣਾ, ਉਹ ਵੀ ਦੱਸਣੀ ਆ, ਮੇਨ ਕੰਮ ਤਾਂ ਦੱਸਣਾ ਹੀ ਰਹਿ ਗਿਆ ਸੀ। ਤੇ ਆਪਾਂ ਨਾ ਆਹ ਇਹਦੇ 10-10 ਦੇ ਸਿਆੜ ਬਣਾਏ ਸੀਗੇ ਨਾ, 10-10 ਦੀਆਂ ਕਿਆਰੀਆਂ ਨਾ। ਤੇ ਦੇਖੋ, ਜਿੱਦਾਂ ਕਹਿੰਦੇ ਕੁਦਰਤ ਵੱਲੋਂ ਨੈਚੁਰਲੀ ਕੰਮ ਹੀ ਹੈ ਨਾ, ਇਹ ਸਬੱਬੀ ਹੋ ਗਏ ਤੇ ਗੁਣੀਆਂ 'ਚ ਹੀ ਆ ਗਿਆ ਕੰਮ ਸਾਰਾ ਨਾ, ਜਿੱਦਾਂ ਕਹਿੰਦੇ ਸਬੱਬੀ ਮੇਲੇ ਹੋ ਗਏ। 10-10 ਦੀਆਂ ਕਿਆਰੀਆਂ ਇੱਧਰੋਂ ਪਾਉਣੀਆਂ ਸ਼ੁਰੂ ਕੀਤੀਆਂ, ਉੱਧਰ ਵੀ ਐਨ 10ਵੇਂ ਤੇ ਆਣ ਕੇ ਕੰਮ ਨਿਬੜਿਆ, ਤਾਂ ਫਿਰ ਇੱਧਰ ਵੀ ਮਤਲਬ 10ਵੇਂ ਤੇ ਨਿਬੜਨਾ ਸੀ। ਕਹਿਣ ਤੋਂ ਭਾਵ ਐਨ ਮਤਲਬ ਗੁਣੀਆਂ 'ਚ ਕੰਮ ਆਇਆ ਨਾ ਪੂਰਾ। ਤੁਹਾਨੂੰ ਨਹੀਂ ਤਾਂ ਮੈਂ ਗਿਣ ਕੇ ਦਿਖਾ ਦਿੰਦਾ ਨਾ ਸ਼ੁਰੂ ਤੋਂ, ਚਲੋ ਕੀ ਗਿਣਨੀ, ਇੱਥੋਂ ਗਿਣ ਕੇ ਦਿਖਾ ਦਿੰਦਾ। ਉਹ ਕਹਿਣਾ ਖਰੇ ਝੂਠ ਬੋਲਦਾ, ਝੂਠ ਮੈਂ ਬੋਲਦਾ ਨਹੀਂ, ਤੁਹਾਨੂੰ ਪਤਾ ਨਾ ਅੱਗੇ ਵੀ। ਇਹ ਉੱਧਰੋਂ ਗਿਣ ਕੇ ਦਿਖਾਉਣਾ ਮੈਂ। ਉਹ ਪਿੱਛੇ ਤਾਂ 10-10 ਦੀਆਂ ਬਣ ਕੇ ਆਉਣੀਆਂ ਸੀਗੀਆਂ ਨਾ, ਆਪਾਂ ਆਹ ਵਾਲੀ ਤੋਂ ਸ਼ੁਰੂ ਕਰ ਦਿੰਦੇ ਹਾਂ, ਸਮਝੋਗੇ ਤੁਸੀਂ।
ਆਹ ਦੇਖ, ਪਹਿਲਾ ਸਿਆੜ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ, ਆਹ 10ਵਾਂ ਨਾ, 10ਵਾਂ ਬੰਨ੍ਹਿਆ ਨਾ। ਦੇਖੋ ਪੱਟ ਦੇਖੋ ਕਿੱਦਾਂ ਜਿੱਦਾਂ ਭਾਖੜੇ ਦਾ ਬੰਨ੍ਹ ਹੁੰਦਾ ਨਾ, ਉਹ ਹਿਸਾਬ ਨਾਲ ਬੰਨ੍ਹਿਆ ਆ। ਇਹਦਾ ਭਾਖੜਾ ਟੁੱਟ ਜੂ, ਇਹ ਨਹੀਂ ਕਦੀ ਟੁੱਟੂ। ਭਾਖੜਾ ਟੁੱਟਣ ਦੇ ਚਾਂਸ ਹੈਗੇ ਅਜੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਲੈ 10। ਆਹ ਮਤਲਬ 10ਵੇਂ ਤੇ ਆਣ ਕੇ ਪੂਰਾ ਕੰਮ ਨਿਬੜਿਆ। ਉਹ ਸਬੱਬੀ ਮੇਲੇ ਹੋ ਗਏ ਨਾ, ਉਹ ਹਿਸਾਬ ਹੋਇਆ ਐਨ ਪੂਰਾ। ਬਾਕੀ ਵੱਟਾਂ ਚੈੱਕ ਕਰੋ ਕਿੱਦਾਂ ਐਨ ਤਕੜੀਆਂ ਦਾ ਭਾਖੜੇ ਦੇ ਬੰਨ੍ਹ ਵਾਂਗੂ ਬੰਨ੍ਹੀਆਂ, ਇਹ ਨਹੀਂ ਟੁੱਟਦੀਆਂ। ਚਲੋ ਫਿਰ ਤੁਹਾਨੂੰ ਮੇਨ ਵਜ੍ਹਾ ਦਿਖਾਦੇ ਆਂ ਕੀ ਚੱਕਰ ਕੀ ਪਿਆ ਨਾ, ਕਾਹਦੇ ਏਦਾਂ ਖਰਾਬ ਹੋ ਗਈ। ਜਿੱਦਣ ਇਹ ਮੱਕੀ ਬੀਜੀ ਸੀਗੀ ਨਾ ਆਪਾਂ, ਉਦੋਂ ਬਾਅਦ ਫਿਰ ਇਹਨੂੰ ਦੂਜੇ ਫਿਰ ਤੀਜੇ ਦਿਨ ਪਾਣੀ ਲਾ ਤਾ ਹੈ ਨਾ। ਉਦੋਂ ਬਾਅਦ ਫਿਰ ਮੀਂਹ ਆ ਗਿਆ ਦੋ ਤਿੰਨ ਦਿਨ ਹੈ ਨਾ, ਝੜੀ ਲੱਗ ਗਈ ਪੂਰੀ ਹੈ ਨਾ, ਉਹ ਫਿਰ ਪਾਣੀ ਦੇ ਦਾਬ ਜਿਹੇ 'ਚ ਆ ਗਈ। ਆਹ ਤਾਂ ਕੁਛ ਬਚ ਗਈ ਆ, ਆਹ ਤਾਂ ਕੁਛ ਠੀਕ ਹੈ ਨਾ, ਮਤਲਬ ਇਹ ਤਾਂ ਬਚਾਅ ਰਹਿ ਗਿਆ। ਤੇ ਉਹ ਵੀ ਪਰਲਾ ਖੇਤ ਵੀ ਬਚਾਅ ਰਹਿ ਗਿਆ, ਜਿਹੜਾ ਉਹ ਤੋਂ ਗਾਂਹ ਸੀ ਉਹ ਖਰਾਬ ਹੋ ਗਈ, ਉਹ ਤੁਹਾਨੂੰ ਮਤਲਬ ਸੁੱਕ ਜਿਹੀ ਗਈ ਹੈ ਨਾ, ਇਸ ਕਰਕੇ ਫਿਰ ਪੱਟ ਕੇ ਦੁਬਾਰਾ ਬੀਜਣੀ ਪੈ ਗਈ। ਮੀਂਹ ਦਾ ਪ੍ਰਭਾਵ ਪਿਆ ਨਾ ਸਾਰਾ ਕੁਛ, ਪਾਣੀ ਦੇ ਦਾਬ 'ਚ ਆ ਗਈ ਜ਼ਿਆਦਾ। ਆਹ ਦੇਖੋ ਤਾਂ ਆਹ ਕੁਛ ਠੀਕ ਹੈ ਨਾ, ਇਹ ਤਾਂ ਹਰਿਆ ਭਰਿਆ ਹੋ ਜਾਣਾ, ਮਤਲਬ ਰੰਗਾ ਰੰਗ ਪ੍ਰੋਗਰਾਮ ਹੋ ਜਾਣਾ ਹੋਰ ਸੋ ਜਦੋਂ ਖਾਦ ਪਈ ਇਹਨੂੰ। ਇਹ 'ਚ ਹੈਗਾ ਕੋਈ ਨਾ ਕੋਈ ਹਜੇ ਸੁੱਕਾ ਨਾ, ਮਤਲਬ ਹੁਣ ਤਾਂ ਮਤਲਬ ਉਹ ਸੁੱਕ ਕੇ ਹੋ ਹੀ ਗਿਆ ਨਾ, ਨਿਬੇੜਾ ਹੀ ਹੋ ਗਿਆ ਕੰਮ ਇੱਕ ਹਿਸਾਬ ਦਾ। ਜਿਹੜੇ ਬਚੇ ਹੋਏ ਨਾ ਲੱਭਣਾ ਪੈਣਾ ਉਹਨੂੰ, ਮਾੜਾ ਜਿਹਾ ਲੱਭ ਲੈਣ ਦਿਓ, ਲੱਭ ਕੇ ਤੁਹਾਨੂੰ ਦਿਖਾਉਂਦਾ ਕਿੱਦਾਂ ਇਹਨੂੰ ਸੁੱਕ ਜਿਹਾ ਗਿਆ ਸੀ ਨਾ। ਇੱਕ ਮਿੰਟ, ਮੈਨੂੰ ਪਹਿਲਾਂ ਇਹ 'ਚ ਲੱਭ ਲੈਣ ਦਿਓ। ਕੋਈ ਕੋਈ ਸੀਗਾ ਇਹਦੇ ਵਿੱਚ, ਲੱਭਦਾ ਨਹੀਂ ਮੈਨੂੰ, ਮਾੜਾ ਜਿਹਾ ਲੱਭ ਲੈਣ ਦਿਓ ਇੱਥੇ ਕੋਈ ਸੁੱਕਿਆ ਸੁੱਕਿਆ ਟੰਡ। ਆਹ ਦੇ ਲੱਭ ਗਿਆ। ਆਹ ਚੀਜ਼ ਹੋ ਗਈ ਸੀ, ਆਹ ਜਿੱਦਾਂ ਸੁੱਕ ਗਿਆ ਨਾ, ਆਹ ਦੇ ਆਹ ਸੁੱਕਣ ਲੱਗ ਪਿਆ ਸੀ। ਇਹ ਹੁਣ ਦੁਬਾਰਾ ਮਤਲਬ ਹਰਾ ਹੋਣ ਲੱਗ ਪਿਆ, ਹੁਣ ਧੁੱਪਾਂ ਲੱਗਣ ਲੱਗ ਪਈ ਹੈ ਨਾ। ਇੱਦਾਂ ਸੁੱਕ ਜਿਹੀ ਗਈ ਸੀ ਐਨ ਪੂਰੀ, ਮਤਲਬ ਖਤਮ ਹੀ ਹੋ ਗਈ, ਇਸ ਕਰਕੇ ਫਿਰ ਵਾਹੁਣੀ ਪੈ ਗਈ। ਲੱਗ ਗਿਆ ਵੀ ਹਿਸਾਬ ਨਾਲ ਤੁਹਾਨੂੰ। ਆਹ ਦੇ ਪੱਤੇ ਸੁੱਕੇ ਹਨਾ, ਆਹ ਹਿਸਾਬ ਹੋ ਗਿਆ ਜੀ। ਤੇ ਬਾਕੀ ਇਹ ਗੱਲ ਇਹ ਵੀ ਹੈ ਜੇ ਸੋਚਿਆ ਜਾਵੇ ਹਨਾ, ਜੇ ਆਪਾਂ ਕਹਿੰਦੇ ਮੀਂਹ ਪਾਣੀ ਲਾਇਆ ਸੀਗਾ, ਮੀਂਹ ਦੇ ਮਤਲਬ ਦਾਬ ਹੇਠ ਆ ਗਈ ਆ। ਇੱਕ ਮਿੰਟ, ਸਭ ਤੋਂ ਪਹਿਲਾਂ ਪਾਣੀ ਇਹਨੂੰ ਲੱਗਾ ਸੀ, ਆਹ ਵਾਲੇ ਕਿਆਰੇ ਨੂੰ ਹਨਾ। ਤੇ ਇਹਦਾ ਚਲੋ ਆਪਾਂ ਮੰਨ ਸਕਦੇ ਹਾਂ ਕਿ ਮਤਲਬ ਇਹਨੂੰ ਦਿਨ ਮਿਲ ਗਿਆ ਥੋੜ੍ਹੇ ਜਿਹੇ ਹਨਾ, ਦੋ ਤਿੰਨ ਦਿਨਾਂ ਦਾ ਵੀ ਜੇ ਫਰਕ ਪੈ ਗਿਆ ਤਾਂ ਮਤਲਬ। ਤੇ ਫੇਰ ਪਾਣੀ ਆਪਾਂ ਉੱਧਰੋਂ ਲਾਉਂਦੇ ਆਏ ਹਾਂ ਪਰਲੇ ਤੋਂ, ਜਿਹੜੀ ਖਰਾਬ ਹੋਈ ਆ ਉੱਧਰੋਂ ਹਨਾ। ਤੇ ਇਹਨੂੰ ਪਾਣੀ ਸਭ ਤੋਂ ਐਂਡ ਤੇ ਲੱਗਾ ਸੀ, ਤਾਂ ਉਦੋਂ ਬਾਅਦ ਦੂਜੇ ਤੀਜੇ ਦਿਨ ਮੀਂਹ ਪੈ ਗਿਆ, ਤਾਂ ਫਿਰ ਇਹ ਵੀ ਖਰਾਬ ਹੋਣੀ ਚਾਹੀਦੀ ਸੀ ਹਨਾ, ਜੇ ਆਪਾਂ ਕਹਿੰਦੇ ਪਾਣੀ ਦੇ ਹੇਠ ਥੱਲੇ ਆ ਗਈ ਹਨਾ, ਪਾਣੀ ਨਾਲ ਖਰਾਬ ਹੋ ਗਈ। ਇਹ ਹਜੇ ਠੀਕ ਆ, ਉਹ ਪਰਲੀ ਜਿਹਨੂੰ ਪਾਣੀ ਇਹ ਤੋਂ ਪਹਿਲਾਂ ਲੱਗਾ ਸੀ, ਉਹ ਸਾਰੀ ਮਤਲਬ ਸੁੱਕ ਗਈ ਹਨਾ। ਹੁਣ ਪਤਾ ਨਹੀਂ ਕੀ ਹੋਇਆ ਹਨਾ, ਕੁਦਰਤੀ ਵਰਤਾਰਾ ਜੋ ਵੀ ਕਹਿ ਸਕਦਾ, ਘਬਰਾਉਣਾ ਨਹੀਂ, ਵਾਹ ਕੇ ਦੁਬਾਰਾ ਬੀਜਤੀ ਆਪਾਂ ਨਾ, ਪਰ ਡਰਨਾ ਨਹੀਂ। ਜੇ ਦੁਬਾਰਾ ਹੁਣ ਬੱਦਲ ਜਿਹਾ ਫੇਰ ਆਉਂਦਾ, ਜੇ ਫੇਰ ਦਾ ਕੋਈ ਚੱਕਰ ਪਿਆ, ਫੇਰ ਬੀਜ ਦੇਣੀ ਆ। ਚੰਗਾ ਵੀ Mittro, ਮੱਕੀ ਦਾ ਕੰਮ ਫਿਨਿਸ਼ ਆ। ਤੇ ਜੇ ਹੁਣ ਬੱਦਲ ਦੁਬਾਰਾ ਮੈਂ ਮਾੜਾ ਜਿਹਾ ਦਿਖਾਈ ਦੇਵਾਂ, ਗੈਰ ਜੀ ਫੇਰ ਉੱਠਦੀ ਆ। ਤੇ ਜੇ ਫੇਰ ਮਤਲਬ ਇੱਦਾਂ ਦਾ ਕੋਈ ਚੱਕਰ ਬਣਦਾ ਤੇ ਘਬਰਾਉਣਾ ਨਹੀਂ, ਇੱਦਾਂ ਹੀ ਪਿਆਰ ਬਣਾਈ ਰੱਖਿਓ, ਵਾਹ ਕੇ ਫੇਰ ਬੀਜ ਦੇਣੀ ਆਪਾਂ ਦੁਬਾਰਾ, ਪਰ ਘਬਰਾਉਣਾ ਨਹੀਂ, ਹੈ ਨਾ। ਚੰਗਾ ਜੀ, ਧੰਨਵਾਦ।